ਤੇ ਡਿਲੀਵਰੀਆਂ ਕਰਦਾ ਸੀ ਪਹਿਲਾਂ ਮੈਂ, ਤੇ ਉਦੋਂ ਨਹੀਂ ਮੈਂ ਵੀਡੀਓ ਵੂਡੀਓ ਬਣਾਈ। ਮੈਨੂੰ ਆਪ ਨੂੰ ਬਹੁਤ ਸੰਗ ਜਿਹੀ ਲੱਗਦੀ ਹੁੰਦੀ ਸੀ ਕਿ ਹਾਂ ਕੀ ਯਾਰ ਵੀਡੀਓ ਬਣਾਉਣੀ ਹੈ, ਚਾਰ ਲੋਕੀ ਵੇਖਣਗੇ ਤਾਂ ਕਹਿਣਗੇ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਮੈਂ ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਮੈਂ ਹੁਣ Dominos ਤੇ ਕਰਨ ਲੱਗਾ ਹਾਂ ਕੰਮ, ਤੇ ਪਹਿਲੀ ਡਿਲੀਵਰੀ ਆ, ਦੇਖਦੇ ਹਾਂ ਕਿਵੇਂ ਦੀ ਰਹਿੰਦੀ ਆ। ਇਹ ਤੋਂ ਸਿਰਫ 1.5 ਕੁ ਮੀਲਾਂ ਦੀ ਦੂਰੀ ਤੇ ਜਿੱਥੇ ਡਿਲੀਵਰ ਕਰਨਾ ਹੈ ਪੀਜ਼ਾ। ਤੇ ਚਲੋ ਮਿਲਦੇ ਹਾਂ ਤੁਹਾਨੂੰ ਡਿਲੀਵਰੀ ਤੋਂ। ਆਪਾਂ ਪਹਿਲੀ ਡਿਲੀਵਰੀ ਵੀ ਕਰਤੀ ਸਰ, ਤੇ ਆਪਾਂ ਨੂੰ ਇਹਦੇ ਮਿਲੇ $4 ਟਿਪ ਜੇ, ਤੇ 2 ਮੀਲਾਂ ਤੇ ਸੀਗਾ ਘਰ। ਹੁਣ ਚੱਲੇ ਵਾਪਸ ਸਟੋਰ ਤੇ, ਹੁਣ ਅਗਲੀ ਡਿਲੀਵਰੀ ਚੱਕਾਂਗੇ ਤੇ ਮਿਲਦੇ ਹਾਂ ਤੁਹਾਨੂੰ ਫਿਰ ਦੁਬਾਰਾ ਦੂਜੀ ਡਿਲੀਵਰੀ ਦੇ ਨਾਲ, ਤੇ ਦੱਸਦੇ ਹਾਂ ਤੁਹਾਨੂੰ ਉਹਦੇ ਤੇ ਕਿੰਨੇ ਪੈਸੇ ਬਣਦੇ ਆ। ਚਲੋ ਠੀਕ ਆ। ਹੈਲੋ ਵੀਰੇ, ਆਪਾਂ ਆ ਗਏ ਹੁਣ, ਦੂਜੀ ਡਿਲੀਵਰੀ ਮਿਲ ਗਈ ਆਪਾਂ ਨੂੰ ਤੇ ਹੁਣ ਲੈ ਕੇ ਚੱਲੇ ਆ। ਇਹ ਤਾਂ ਦੂਰ ਦੂਰ ਨਹੀਂ ਹੈਗੀ, 0.4 ਮੀਲਾਂ ਤੇ ਆ। ਵੇਖਦੇ ਹਾਂ ਕੀ ਮਿਲਦਾ, ਕੀ ਕਰਦੇ ਆ। ਚਲੋ ਮਿਲਦੇ ਆ ਤੁਹਾਨੂੰ। ਜਿਵੇਂ ਤੁਹਾਨੂੰ ਪਤਾ ਮੈਂ ਦੂਜੀ ਡਿਲੀਵਰੀ ਤੇ ਆਇਆ ਸੀਗਾ, ਇਹਦੇ ਟਿਪ ਮੈਨੂੰ ਮਿਲੀ ਆ $10। ਤੇ ਹੁਣ ਫਿਰ ਆਪਾਂ ਚੱਲੇ ਹਾਂ ਨੈਕਸਟ ਡਿਲੀਵਰੀ ਦੇ ਲਈ। ਬਸ ਨਾਲ ਜੁੜੇ ਰਹੋ, ਤੁਹਾਨੂੰ ਦੱਸਦਾ ਰਹੂੰਗਾ ਕਿੰਨੀਆਂ ਡਿਲੀਵਰੀਆਂ ਕਰਦੇ ਆਪਾਂ, ਵੇਖਦੇ ਹਾਂ। ਤੇ ਥਰਡ ਡਿਲੀਵਰੀ ਮਿਲ ਗਈ ਆ, ਇਹ ਹੈਗੀ ਆਪਾਂ ਨੂੰ 1.6 ਮਾਈਲ ਦੇ ਉੱਤੇ। ਆਪਾਂ ਨੂੰ ਤਿੰਨ ਡਿਲੀਵਰੀਆਂ ਹੋ ਗਈਆਂ ਨੇ। ਆਹ ਡਿਲੀਵਰੀ ਦੇ $2.5 ਮਿਲੇ ਆ ਟਿਪ 'ਚ। ਤੇ ਹੁਣ ਆਪਾਂ ਚੱਲੇ ਹਾਂ ਫਿਰ ਚੌਥੀ ਡਿਲੀਵਰੀ ਦੇ ਲਈ। ਚਲੋ ਮਿਲਦੇ ਹਾਂ। ਅੱਜ ਤਾਂ ਠੀਕ ਆ, ਅੱਜ ਡਿਲੀਵਰੀ ਆਈ ਜਾ ਰਹੀ ਹੈ। ਅੱਜ ਬਿਜੀ ਚੱਲ ਰਿਹਾ, ਵਧੀਆ ਕੰਮ ਸੈੱਟ ਆ। ਚਲੋ ਅੱਗੇ ਮਿਲਦੇ ਆਪਾਂ। ਇਹ ਚੌਥੀ ਡਿਲੀਵਰੀ ਲੈ ਕੇ ਜਾਂਦੇ ਹੁਣ ਆਪਾਂ, ਤੇ ਨਾ ਚੌਥੀ ਡਿਲੀਵਰੀ ਤੋਂ ਬਾਅਦ ਤੁਹਾਨੂੰ ਦੱਸਦੇ ਹਾਂ, ਮਿਲਦੇ ਹਾਂ ਉਹ ਤੋਂ ਬਾਅਦ ਕਿੰਨੀ ਟਿਪ ਮਿਲੀ ਆ। ਤੇ ਅੱਜ ਤੁਹਾਨੂੰ ਦੱਸਾਂਗੇ ਆਪਾਂ ਸਾਰੀਆਂ ਕਿੰਨੀਆਂ ਡਿਲੀਵਰੀਆਂ ਕੀਤੀਆਂ, ਤੇ ਫਿਰ ਅਗਲੀ ਵੀਡੀਓ 'ਚ ਦੱਸਾਂਗੇ ਆਪਾਂ ਨੂੰ ਕਿ ਕਿਹੜੇ ਹਿਸਾਬ ਨਾਲ ਪੇ ਮਿਲਦੀ ਆ, ਕੀ ਹਿਸਾਬ ਮਿਲਦਾ ਆ। ਆਪਾਂ ਅੱਜ ਸਿਰਫ ਦੱਸਾਂਗੇ ਅੱਜ ਆਪਾਂ ਨੂੰ ਟਿਪ ਕਿੰਨੀ ਮਿਲਦੀ ਆ, ਕੱਲੀ ਕੱਲੀ ਟਿਪ ਦੇ ਦੱਸਾਂਗੇ ਕਿ ਹਾਂ ਵੀ ਇੰਨੀਆਂ ਡਿਲੀਵਰੀਆਂ ਕਰਨ ਤੇ ਅੱਜ ਇੰਨੀ ਟਿਪ ਮਿਲੀ ਆ। ਤੇ ਜੋ ਹੈਗਾ ਵੀ ਫਰਾਈਡੇ ਆ, ਕੰਮ ਬਿਜੀ ਚੱਲਣ ਦਿਆ ਵਾ, ਵਧੀਆ ਡਿਲੀਵਰੀਆਂ ਮਿਲੀ ਜਾਂਦੀਆਂ ਵਾ ਟਾਈਮ ਟੂ ਟਾਈਮ। ਚਲੋ ਠੀਕ ਹੈ ਬਈ, ਮਿਲਦੇ ਆ ਫਿਰ। ਵੀਰੇ ਚਾਰ ਡਿਲੀਵਰੀਆਂ ਹੋ ਗਈਆਂ ਕੰਪਲੀਟ, ਤੇ ਚਾਰਾਂ ਡਿਲੀਵਰੀਆਂ ਦੇ ਵਿੱਚ ਆਪਾਂ ਨੂੰ ਮਿਲੇ ਆ $24 ਟਿਪ 'ਚ।
ਤੇ ਹੁਣ ਆਪਾਂ ਚੱਲੇ ਆਂ ਅਗਲੀ ਡਿਲੀਵਰੀ ਦੇ ਲਈ, ਤੇ ਚਲੋ ਉਸ ਤੋਂ ਬਾਅਦ ਮਿਲਦੇ ਆਂ। ਤੇ ਬਈ ਤੁਹਾਨੂੰ ਚਾਰ ਡਿਲੀਵਰੀ 24-25 ਡਾਲਰ ਟਿਪ ਆ ਗਈ ਆ, ਤੇ ਬਾਕੀ ਪੇ ਮਿਲੂਗੀ, ਉਹ ਆਪਾਂ ਕੀ ਹਿਸਾਬ ਹੁੰਦਾ ਵਾ, ਉਹ ਆਪਾਂ ਤੁਹਾਨੂੰ ਅਗਲੀ ਵੀਡੀਓ 'ਚ ਦੱਸਾਂਗੇ। ਇਹਦੇ 'ਚ ਤੁਹਾਨੂੰ ਸਿਰਫ ਆਪਾਂ ਡਿਲੀਵਰੀਆਂ ਕਿੰਨੀਆਂ ਹੁੰਦੀਆਂ ਤੇ ਟਿਪ ਕਿੰਨੀ ਮਿਲਦੀ ਆ, ਇਹੀ ਦੱਸਾਂਗੇ ਆਪਾਂ ਨੂੰ। ਚਲੋ ਠੀਕ ਆ, ਮਿਲਦੇ ਆ ਫਿਰ ਅਗਲੀ ਡਿਲੀਵਰੀ ਦੇ ਨਾਲ ਤੇ ਤੁਹਾਨੂੰ ਅਪਡੇਟ ਕਰਦੇ ਰਹਾਂਗੇ। ਬਈ ਪੰਜ ਡਿਲੀਵਰੀਆਂ ਹੋ ਗਈਆਂ ਕੰਪਲੀਟ ਤੇ ਪੰਜਵੀਂ ਡਿਲੀਵਰੀ 'ਤੇ ਆਪਾਂ ਨੂੰ ਟਿਪ ਮਿਲੀ ਆ 9 ਡਾਲਰ। ਤੇ ਹੁਣ ਆਪਾਂ ਫਿਰ ਵਾਪਸ ਹੋ ਗਏ ਆ ਅਗਲੀ ਡਿਲੀਵਰੀ ਚੱਕਣ ਦੇ ਲਈ। ਚਲੋ ਅੱਗੇ ਮਿਲਦੇ ਆ ਬਈ। ਹੁਣ ਤਾਂ ਡਾਰਕ ਜਿਹਾ ਹੋ ਗਿਆ, ਦੇਖ ਲਓ। ਪਹਿਲਾਂ ਜਦੋਂ ਆਪਾਂ ਸ਼ੁਰੂ ਕੀਤਾ ਉਦੋਂ ਸੂਰਜ ਹੈਗਾ ਸੀ 4 ਵਜੇ, ਹੁਣ 5:45 ਹੋ ਗਏ ਆ। 1.75 ਘੰਟੇ ਹੋ ਗਏ ਆਪਾਂ ਨੂੰ ਕਰਦੇ ਆ। ਤੇ 1.75 ਘੰਟੇ 'ਚ ਆਪਾਂ ਨੂੰ ਪੰਜ ਡਿਲੀਵਰੀਆਂ ਮਿਲ ਗਈਆਂ ਨੇ ਤੇ 34 ਤੋਂ 35 ਡਾਲਰ ਟਿਪ 'ਚ ਮਿਲ ਗਏ ਆ। ਵਧੀਆ ਵਾ ਜੀ, ਚੱਲ ਰਿਹਾ ਕੰਮ। ਵੀ ਹੁਣ ਆਪਾਂ ਛੇਵੀਂ ਤੇ ਸੱਤਵੀਂ ਡਿਲੀਵਰੀ ਦੋਵਾਂ ਇਕੱਠੀਆਂ ਲੈ ਕੇ ਚੱਲੇ ਆਂ। ਇੱਕੋ ਟਾਈਮ 'ਚ ਦੋ ਡਿਲੀਵਰੀਆਂ ਮਿਲੀਆਂ ਵਾ। ਤੇ ਇਹਨਾਂ ਦੋਵਾਂ ਡਿਲੀਵਰੀਆਂ ਦੇ ਵਿੱਚ ਦੇਖਦੇ ਹੁਣ ਆਪਾਂ ਨੂੰ ਕਿੰਨੀ ਟਿਪ ਮਿਲਦੀ ਆ। ਤੇ ਇਹ ਹੈ ਵੀ ਥੋੜ੍ਹੀਆਂ ਦੂਰ ਨੇ, 2-3 ਮੀਲਾਂ ਦੇ, ਦੋ ਦੇ, ਇੱਕ ਦੇ ਇੱਕ 3 ਮੀਲਾਂ ਦੇ ਦੂਰ ਆ। ਤੇ ਫਿਰ ਵਾਪਸ ਵੀ ਆਉਣਾ 3-4 ਮੀਲਾਂ ਦੇ, ਕੋਈ 7-8 ਮੀਲਾਂ ਦਾ ਹੈਗਾ ਇਹ। ਤੇ ਬਾਕੀ ਇੱਕ ਗੱਲ ਆ ਬਾਈ, ਅੱਜ ਵੀਡੀਓ ਪਾਈ ਨਾ ਜਦੋਂ, ਕਈਆਂ ਨੇ ਕਹਿਣਾ ਕਿ ਇਹ ਕੀ ਕਮਲੀਆਂ ਮਾਰੀ ਜਾਂਦਾ ਹਨਾ, ਕਿ ਐਂ ਕਰੀ ਜਾਂਦਾ ਤੇ ਗੱਡੀਆਂ ਦਿਖਾਈ ਜਾਂਦਾ ਵਾ ਹਨਾ, ਵੀਡੀਓ ਡਿਲੀਵਰੀਆਂ ਕਰਦੇ ਦਿਖਾਈ ਜਾਂਦਾ। ਬਈ ਆਹ ਸਟੀਅਰਿੰਗ ਤੱਕ ਪਹੁੰਚਣ ਲਈ ਉਹ ਪਿਛਲੀ ਸੀਟ ਤੋਂ ਬਹਿੰਦੇ ਹੁੰਦੇ ਸੀ, ਉੱਥੋਂ ਇੱਥੋਂ ਤੱਕ ਪਹੁੰਚਣ ਲਈ ਜੋ ਸਾਡਾ ਟਾਈਮ, ਜੋ ਹਾਰਡ ਵਰਕ ਲੱਗਾ ਆ, ਉਹ ਮੈਂ ਜਾਣਦਾ ਆ ਹਨਾ। ਕਿ ਇੱਥੇ ਤੁਹਾਨੂੰ ਪਤਾ ਹੀ ਆ ਬਾਹਰ ਕਿੰਨੀ ਕੁ ਕੀ ਕਰਨਾ ਪੈਂਦਾ। ਕੋਈ ਸੌਖਾ ਤਾਂ ਹੈ ਨਹੀਂ ਕਿ ਹਾਂ ਆਏ ਸੀਗੇ ਅਸੀਂ ਤੇ ਅੱਜ ਆ ਕੇ ਅਸੀਂ ਇੱਥੇ ਸਿੱਧੀ ਗੱਡੀ ਲੈ ਲਈ। ਬਈ 1.5 ਸਾਲ ਲੱਗਾ ਇਹ ਗੱਡੀ ਲੈਣ ਲੱਗਿਆਂ। ਤੇ ਸਾਈਕਲ ਤੇ ਡਿਲੀਵਰੀਆਂ ਕਰਦਾ ਸੀ ਪਹਿਲਾਂ ਮੈਂ, ਤੇ ਉਦੋਂ ਨਹੀਂ ਮੈਂ ਵੀਡੀਓ ਵੂਡੀਓ ਬਣਾਈ। ਮੈਨੂੰ ਆਪ ਨੂੰ ਬਹੁਤ ਸੰਗ ਜਿਹੀ ਲੱਗਦੀ ਹੁੰਦੀ ਸੀ ਕਿ ਹਾਂ, ਕੀ ਯਾਰ ਵੀਡੀਓ ਬਣਾਉਣੀ ਹੈ, ਚਾਰ ਲੋਕੀ ਵੇਖਣਗੇ ਤਾਂ ਕਹਿਣਗੇ। ਬਾਕੀ ਵੇਖਦੇ ਹਾਂ ਆਪਾਂ ਹੁਣ ਅਜਮਾ ਕੇ। ਹੌਸਲਾ ਜਿਹਾ ਤਾਂ ਹੋਇਆ। ਪਹਿਲੀ ਵੀਡੀਓ 'ਚ ਇੰਨਾ ਮੇਰਾ ਜਿਗਰਾ ਜਿਹਾ ਹੈ ਨਹੀਂ ਸੀ ਕਿ ਕੌਨਫੀਡੈਂਸ ਹੈ ਨਹੀਂ, ਕੋਈ ਇੰਟਰੋਵਰਟ ਜਿਹਾ ਪਰਸਨ ਸੀ ਮੈਂ। ਮੈਂ ਤਾਂ ਯਾਰ ਬਈ ਇੱਥੇ ਇੱਕ ਬੰਦੇ ਨੂੰ ਬੁਲਾਉਣਾ ਹੋਵੇ, ਉਹਨੂੰ ਪਹਿਲਾਂ 10 ਵਾਰੀ ਸੋਚਣਾ ਪੈਂਦਾ ਕਿ ਬੁਲਾਵਾਂ ਜਾਂ ਨਾ ਬੁਲਾਵਾਂ, ਬੁਲਾਵਾਂ ਜਾਂ ਨਾ ਬੁਲਾਵਾਂ। ਇੱਕ ਮਨ 'ਚ ਡਰ ਜਿਹਾ ਰਹਿੰਦਾ ਕਿ ਹਾਂ ਵੀ ਅਗਲਾ ਪਤਾ ਨਹੀਂ ਕੀ ਕਹਿ ਦੂਗਾ। ਪਰ ਇਹ ਕਈ ਵਾਰੀ ਹੋਇਆ ਵੀ ਆ, ਹਿੰਮਤ ਕਰਕੇ ਜਦੋਂ ਬੁਲਾਇਆ ਹਨਾ, ਤੇ ਫਿਰ ਹੌਸਲਾ ਹੁੰਦਾ ਵੀ ਹਾਂ ਨਹੀਂ ਬਈ ਕੌਨਫੀਡੈਂਸ ਲਿਆ, ਕੋਈ ਚੱਕਰ ਨਹੀਂ, ਉਹ ਵੀ ਤੇਰੇ ਵਰਗਾ ਇਨਸਾਨ ਹੀ ਆ, ਐਵੇਂ ਡਰਨ ਦੀ ਕੋਈ ਲੋੜ ਹੀ ਨਹੀਂ ਹੈਗੀ ਹਨਾ। ਤੇ ਹੁਣ ਵੇਖਦੇ ਆ। ਪਹਿਲੀ ਵੀਡੀਓ 'ਚ ਮੇਰਾ ਆਵਾਜ਼ ਨਹੀਂ ਨਿਕਲਦੀ ਸੀ, ਮੈਂ ਐਵੇਂ ਕਹਾਂ ਮੈਂ ਬਹੁਤ ਟਾਈਮ ਲਾਇਆ, ਇਹ ਚੈਨਲ ਬਣੇ ਨੂੰ ਟਾਈਮ ਹੋ ਗਿਆ, ਮੇਰੀ ਵੀਡੀਓ ਪਈ ਨੂੰ ਸਾਲ ਹੋ ਗਿਆ, ਪਰ ਬਹੁਤ ਟਾਈਮ ਲੱਗਾ ਇਹ ਕੈਮਰੇ ਅੱਗੇ ਆਉਣ ਲਈ ਤੇ ਇੱਥੋਂ ਤੱਕ ਸਾਰਾ ਕੁਝ ਕਰਨ ਲਈ। ਕੋਈ ਸੌਖੇ ਨਹੀਂ ਆਏ।
ਅਸੀਂ ਨਿੱਕੇ ਜਿਹੇ ਪਿੰਡਾਂ ਤੋਂ ਹੀ ਆਏ ਹਾਂ। ਅਸੀਂ ਕੋਈ ਵੱਡੇ ਸ਼ਹਿਰਾਂ ਚੋਂ ਜਾਂ ਵੱਡੇ ਘਰਾਂ ਤੋਂ ਤਾਂ ਹੈ ਨਹੀਂ। ਅੱਜ ਆਪਾਂ ਨੂੰ ਸਾਰੀਆਂ ਡਿਲੀਵਰੀਆਂ ਕਰਨ ਤੋਂ ਬਾਅਦ $55 ਟਿਪ 'ਚ ਮਿਲੇ ਸੀਗੇ ਤੇ ਉਹ ਤੋਂ ਬਾਅਦ ਮੈਂ ਆ ਗਿਆ ਸੀਗਾ ਘਰੇ ਕੋਈ 7, 7:15 ਵਜੇ। ਮੈਂ ਡਨ ਕਰਤਾ ਸੀ ਇਹ ਕੰਮ ਸਾਰਾ ਤੇ ਫ੍ਰੀ ਹੋ।